So hey guys, welcome to new video. So guys, ਤੁਹਾਨੂੰ ਇੱਕ ਚੀਜ਼ ਦਿਖਾਵਾਂ, ਆਹ ਚੈੱਕ ਕਰੋ ਵਿਊ। ਇਹ ਦੇਖੋ ਕਿੰਨਾ ਘੈਂਟ ਪਾਣੀ ਆ। ਸੋ ਸਾਹਮਣੇ ਪਹਾੜ ਆ, ਠੀਕ ਆ। ਤੇ ਗਾਇਸ, ਅਸੀਂ ਖੜੇ ਆ ਇਸ ਟਾਈਮ ਪੰਚਕੂਲੇ ਵਾਲੀ ਸਾਈਡ ਤੇ ਬਹੁਤ ਹੀ ਘੈਂਟ ਵਿਊ ਆ ਪਾਣੀ ਦਾ। ਆ ਜਾ ਰਹੀ ਇੱਧਰ ਨਦੀ ਤੇ ਆ ਨਾਲ ਗਾਇਸ ਇੱਧਰ ਮੰਦਿਰ ਆ, ਉਹ ਦੇਖੋ। ਤੇ ਮੈਨੂੰ ਪਤਾ ਨਹੀਂ ਵੈਸੇ ਕਿਸ ਚੀਜ਼ ਦਾ ਮੰਦਿਰ ਆ, ਬਟ ਹੈ। ਹਾਂ ਬੱਚੇ, ਉਹ ਦੇਖ ਜਵਾਕ ਜਿਹਾ ਡੱਬਾ ਲੈ ਕੇ ਜਾ ਰਿਹਾ। ਤੇ ਗਾਇਸ, ਆ ਦੇਖੋ ਪਾਣੀ ਦਾ ਫਲੋ ਕਿੰਨਾ ਜ਼ਿਆਦਾ ਆ। ਤੇ ਆ ਪਿੱਛੇ ਜਿਹੇ ਜਦੋਂ ਪਾਣੀ ਆਇਆ ਸੀ ਨਾ, ਇਹ ਕਹਿੰਦੇ ਵੀ ਇਹ ਮੰਨ ਲਓ ਵੀ ਉਹ ਪੁਲ ਦੇ ਅੱਧੇ ਤੇ ਕ੍ਰਾਸ ਹੋ ਗਿਆ ਸੀ, ਇਹ ਇੰਨਾ ਪਾਣੀ ਆ ਗਿਆ ਸੀ ਇੱਥੇ। ਦੇਖ ਲਓ ਪੰਜਾਬ 'ਚ ਵੀ ਆਪਣੇ ਜਿਹੜਾ ਵੀ ਬੰਨ੍ਹ ਵਗੈਰਾ ਟੁੱਟੇ ਸੀ, ਦਰਿਆ ਆਇਆ, ਮਤਲਬ ਵੀ ਪਾਣੀ ਛੱਡਿਆ ਸੀ ਜਿਹੜਾ ਉੱਥੋਂ ਡੈਮ ਤੋਂ, ਇੱਧਰ ਵੀ ਆਇਆ ਸੀ ਉਹ। ਤੇ ਆਹ ਦੇਖ ਲਓ ਇੰਨਾ ਇੰਨਾ ਪਾਣੀ ਹੋ ਗਿਆ ਸੀਗਾ। ਤੇ ਆਹ ਚੈੱਕ ਕਰੋ ਇੱਧਰ, ਬਹੁਤ ਵੀ ਗਾਇਸ ਡੂੰਘਾਈ ਚ ਆਏ ਯਾਰ। ਇਹੋ ਜਿਹਾ ਵਿਊ ਬੜਾ ਘੈਂਟ ਲੱਗਦਾ ਹੈ। ਤੇ ਬਾਕੀ ਹਿਮਾਚਲ ਵਾਲੀ ਸਾਈਡ, ਸ਼੍ਰੀਨਗਰ, ਨਹੀਂ, ਹਿਮਾਚਲ ਵਾਲੀ ਸਾਈਡ ਤੇ ਸ਼ਿਮਲਾ ਹੋ ਗਿਆ, ਹੋਰ ਪਹਾੜਾਂ 'ਚ ਇਹੋ ਜਿਹਾ ਏਰੀਆ ਹੁੰਦਾ। ਉਹ ਦੇਖੋ ਜਵਾਕ ਜਿਹਾ ਨਹਾ ਰਿਹਾ, ਉਹ ਦੇਖੋ ਚੈੱਕ ਕਰੋ, ਉਹ ਰਿਹਾ ਨਹਾਉਂਦਾ ਤੇ ਉਹ ਹੋਰ ਵੀ ਨਹਾ ਰਹੇ ਆ। ਇਹ ਕੁੜੀ ਐ, ਮੈਨੂੰ ਕੋਈ ਡਰ ਹੀ ਹੈ ਨੀਗਾ ਵੀ ਹਾਂ ਵੀ ਪਾਣੀ ਆਊਗਾ, ਰੁੜ ਜਾਣਾ ਆਪਾਂ ਸਪੀਡ ਨਾਲ। ਬਾਕੀ ਗਾਇਸ, ਇਹ ਉਹ ਅੱਗੇ ਤੱਕ ਜਾਂਦੀ ਹੈ। ਜੀ ਤਾਂ ਕਰਦਾ ਮੇਰਾ ਉਹ ਨੀਚੇ ਜਾ ਕੇ ਵੀਡੀਓ ਬਣਾਵਾਂ, ਪਾਣੀ ਦੀਆਂ ਲਹਿਰਾਂ ਦੇਖਾਂ ਜੋ ਵੀ ਹੈ, ਪਰ ਸਾਲਾ ਡਰ ਲੱਗਦਾ। ਅਰੇ ਸਾਲਾ ਡਰ ਹੀ ਸਾਨੂੰ ਮਾਰਦਾ। ਉਹ ਦੇਖ ਲਓ, ਉਹ ਜਵਾਕ ਜਿਹੇ ਆ, ਉਹ ਵੀ ਉੱਥੇ ਖੇਡੀ ਰਹੇ ਆ, ਸਾਨੂੰ ਡਰ ਲੱਗਦਾ ਇੱਥੇ ਜਾਣ ਲਈ। ਚਲੋ ਬਾਕੀ ਗਾਇਸ, ਮਿਲਦੇ ਆ ਬਾਅਦ 'ਚ। ਵੀਡੀਓ ਵਧੀਆ ਲੱਗੀ, ਸ਼ੇਅਰ ਜ਼ਰੂਰ ਕਰਿਓ ਤੇ ਦੱਸਿਓ ਇਹੋ ਜਿਹੀ ਜਗ੍ਹਾ ਹੋਰ ਕਿੱਥੇ ਆ ਆਪਣੇ ਮੋਹਾਲੀ, ਚੰਡੀਗੜ੍ਹ, ਪੰਚਕੂਲਾ, ਜ਼ੀਰਕਪੁਰ ਵਾਲੀ ਸਾਈਡ ਜੇ ਕੋਈ ਹੋਵੇ ਤਾਂ ਦੱਸਿਓ ਤੇ ਉੱਧਰ ਪਹੁੰਚਾਂਗੇ। ਬਾਕੀ ਹਿਮਾਚਲ, ਸ਼ਿਮਲਾ, ਹੋਰ ਸਾਈਡ ਤਾਂ ਆਪਾਂ ਜਾਣਾ ਹੀ ਹੈ, ਹੈ ਨਾ ਬੱਚੇ? ਉਹ ਦੇਖੋ ਕਿੱਧਰ ਜਾ ਰਹੇ ਹੋ, कहाँ से? वो नीचे पानी लेने? इधर आ, इधर आ, इधर आ। वो पानी पीते हो आप? ये वाला पानी पीते हो? अच्छा, क्या कुछ धोने जा रहे हो? ਗਾਇਸ, ਪਾਣੀ ਲੈਣ ਜਾ ਰਿਹਾ ਹੈ। ਮੰਨ ਲਓ ਵੀ ਕੱਪੜੇ ਕੁਪੜੇ ਧੋਣ ਨੂੰ ਇਹ ਇੱਥੋਂ ਪਾਣੀ ਯੂਜ਼ ਕਰਦੇ ਆ। ਇਹ ਜਿਹੜੇ ਨੇ ਇਹ ਆਪਣੇ ਇਹ ਵਿਚਾਰੇ ਝੁੱਗੀਆਂ ਵਾਲੇ ਜਿਹੜੇ ਆ, ਤੇ ਇਹ ਪਾਣੀ ਵਗੈਰਾ ਯੂਜ਼ ਇੱਥੋਂ ਕਰਦੇ ਆ ਕੱਪੜੇ ਕੁਪੜੇ ਧੋਣ ਨੂੰ ਜਾਂ ਕੁਛ ਹੋਰ। ਸ਼ਾਇਦ ਇਹਨਾਂ ਕੋਲ ਕਹਿੰਦੇ ਆਂਦਾ ਨੀਗਾ। ਯਾਰ ਦੇਖ ਲਓ ਆਪਣੇ ਇੰਡੀਆ ਦਾ ਕਿਆ ਹਾਲ ਆ, ਬਾਹਰਲੇ ਦੇਸ਼ਾਂ 'ਚ ਵੀ ਇਹੋ ਜਿਹਾ ਹੁੰਦਾ।
ਇਵੇਂ ਨਹੀਂ ਹੁੰਦਾ ਹੋਣਾ। ਬਾਕੀ ਬਾਈ ਪਾਣੀ ਦਾ ਫਲੋ ਇੰਨਾ ਜ਼ਿਆਦਾ ਨਾ, ਹੌਲੀ ਹੌਲੀ ਵੱਧ ਰਿਹਾ ਆ। ਓਕੇ ਗਾਇਸ, ਵੀਡੀਓ ਵਧੀਆ ਲੱਗੀ, ਸ਼ੇਅਰ ਜ਼ਰੂਰ ਕਰਿਓ ਤੇ ਭਰਾ ਨੂੰ ਫੋਲੋ ਕਰਿਓ ਤੇ YouTube channel ਨੂੰ ਸਬਸਕ੍ਰਾਈਬ ਕਰਿਓ, ਠੀਕ ਹੈ। ਆਹ ਦੇਖੋ ਨਿੱਕਾ ਜਿਹਾ ਹੋਰ ਜਾ ਰਿਹਾ। कहाँ जा रहे हो? पानी लेने? ਅੱਛਾ, ਇਹ ਸਾਰੇ ਪਾਣੀ ਲੈਣੇ ਜਾ ਰਹੇ ਬਾਈ। ਉਹ ਦੇਖੋ ਨੀਚੇ ਨਾ ਕੱਪੜੇ ਕੁਪੜੇ ਧੋਣ ਨੂੰ ਰੱਖਿਆ ਇਹਨਾਂ ਨੇ ਸਿਸਟਮ। ਓਕੇ ਗਾਇਸ, ਧੰਨਵਾਦ ਸਾਰਿਆਂ ਦਾ। So thanks for watch my video ਤੇ please subscribe to my channel. Okay, God bless you.